ਸਤਿ ਸ਼੍ਰੀ ਅਕਾਲ ਦੋਸਤੋ, ਉਮੀਦ ਹੈ ਤੁਸੀਂ ਸਾਰੇ ਠੀਕ ਠਾਕ ਹੋਵੋਗੇ। ਅੱਜ ਆਪਾਂ ਗੱਲ ਕਰਾਂਗੇ ਮੇਰੀਆਂ ਉਹਨਾਂ ਭੈਣਾਂ ਬਾਰੇ ਜੋ ਕਿ ਚਾਲੀ ਪੰਤਾਲੀ ਕ੍ਰਾਸ ਕਰ ਚੁੱਕੀਆਂ ਨੇ, ਤੇ ਇਹ ਜਿਹੜਾ ਉਮਰ ਦਾ ਪੜਾਅ ਹੁੰਦਾ, ਇੱਥੇ ਆਪਣਾ ਖਿਆਲ ਰੱਖਣਾ ਬਹੁਤ ਜ਼ਰੂਰੀ ਹੁੰਦਾ, ਕਿਉਂਕਿ ਜੇ ਅਸੀਂ ਟਾਈਮ ਸਿਰ ਆਪਣਾ ਖਿਆਲ ਨਹੀਂ ਰੱਖਾਂਗੀਆਂ ਤਾਂ ਫਿਰ ਅੱਗੇ ਜਾ ਕੇ ਕੰਪਲਿਕੇਸ਼ਨਸ ਆਉਣੀਆਂ ਸ਼ੁਰੂ ਹੋ ਜਾਂਦੀਆਂ ਨੇ ਤੇ ਫਿਰ ਅਸੀਂ ਦੂਜਿਆਂ 'ਤੇ ਡਿਪੈਂਡ ਕਰਨਾ ਸ਼ੁਰੂ ਹੋ ਜਾਂਦੇ ਹਾਂ ਕਿ ਅਸੀਂ ਵੀਕ ਫੀਲ ਕਰਦੀਆਂ, ਅਸੀਂ ਲੋ ਫੀਲ ਕਰਦੀਆਂ ਜਾਂ ਸਾਨੂੰ ਆਹ ਪ੍ਰੋਬਲਮ ਆ ਰਹੀ ਆ, ਐਂਗਜ਼ਾਇਟੀ ਹੋ ਰਹੀ ਆ, ਦਵਾਈਆਂ ਵੱਲ ਚਲੀਆਂ ਜਾਂਦੀਆਂ। ਸੋ ਜੇ ਅਸੀਂ ਥੋੜ੍ਹਾ ਜਿਹਾ ਆਪਣਾ ਪਹਿਲਾਂ ਖਿਆਲ ਰੱਖ ਲਈਏ ਤਾਂ ਅਸੀਂ ਆਪਣੇ ਆਪ ਨੂੰ ਇੱਦਾਂ ਆਉਣ ਵਾਲੇ ਖਤਰਿਆਂ ਤੋਂ ਬਚਾ ਸਕਦੇ ਹਾਂ। ਸੋ ਉਮਰ ਦੇ ਇਸ ਪੜਾਅ ਦੇ ਵਿੱਚ ਜਿਹੜਾ ਮੈਟਾਬੋਲਿਜ਼ਮ ਵੀ ਘਟਣਾ ਸ਼ੁਰੂ ਹੋ ਜਾਂਦਾ। ਮੈਟਾਬੋਲਿਜ਼ਮ ਘਟਣ ਨਾਲ ਸਾਡੀ ਐਨਰਜੀ ਲੋ ਹੋਣੀ ਸ਼ੁਰੂ ਹੋ ਜਾਂਦੀ ਹੈ। ਸੋ ਇਹਦੇ ਨਾਲ ਅਸੀਂ ਜਿਹੜਾ ਹੈ ਟਾਇਰਡ ਫੀਲ ਕਰਦੀਆਂ ਜਲਦੀ ਅਤੇ ਸਾਨੂੰ ਐਂਗਜ਼ਾਇਟੀ ਫੀਲ ਹੋਣੀ ਸ਼ੁਰੂ ਹੋ ਜਾਂਦੀ ਹੈ, ਕਿਉਂਕਿ ਜਦੋਂ ਬਾਡੀ ਵਿੱਚ ਕੰਮ ਕਰਨ ਦੀ ਐਨਰਜੀ ਨਹੀਂ ਰਹਿੰਦੀ ਤਾਂ ਸਾਨੂੰ ਸਮਝ ਨਹੀਂ ਆਉਂਦੀ ਬਾਡੀ ਨੂੰ ਕਿ ਹੁਣ ਇਹ ਕੀ ਹੋ ਗਿਆ। ਸੋ ਇਸ ਕਰਕੇ ਸਾਨੂੰ ਆਪਣਾ ਖਿਆਲ ਰੱਖਣਾ ਚਾਹੀਦਾ। ਇੱਥੇ ਜੇ ਜਾ ਕੇ perimenopause ਵੀ ਸਟਾਰਟ ਹੋਣਾ ਸ਼ੁਰੂ ਹੋ ਜਾਂਦਾ। ਸੋ ਉਹਦੇ ਨਾਲ ਜਿਹੜਾ ਹੈ ਸਾਨੂੰ ਹੋਰ ਵੀ ਸਾਡੀ ਜ਼ਿੰਮੇਵਾਰੀ ਬਣਦੀ ਹੈ ਕਿ ਅਸੀਂ ਆਪਣੀ ਸਿਹਤ ਵੱਲ ਧਿਆਨ ਦੇਈਏ। ਸਾਡੀ ਸਕਿਨ ਡਰਾਈ ਹੋਣੀ ਸ਼ੁਰੂ ਹੋ ਜਾਂਦੀ ਹੈ, ਸਾਡੇ ਮਸਲ ਵੀਕ ਹੋਣੇ ਸ਼ੁਰੂ ਹੋ ਜਾਂਦੇ ਨੇ, ਲੂਜ਼ ਹੋਣੇ ਸ਼ੁਰੂ ਹੋ ਜਾਂਦੇ ਨੇ, ਔਰ ਸਾਡੀ ਜਿਹੜੀ ਹੈ ਹੇਅਰ ਵੀ ਡਰਾਈ ਹੋਣੇ ਸ਼ੁਰੂ ਹੋ ਜਾਂਦੇ ਨੇ, ਜਿਹੜੇ ਸਾਡੇ ਸਿਰ ਦੇ ਵਾਲ ਨੇ ਉਹ ਬ੍ਰਿਟਲ ਹੋਣੇ ਸ਼ੁਰੂ ਹੋ ਜਾਂਦੇ ਨੇ, ਮੇਰਾ ਮਤਲਬ ਹੈ ਕਹਿਣ ਦਾ। ਤਾਂ ਸਾਡੀ ਓਵਰਆਲ ਹੈਲਥ 'ਤੇ ਇਹ ਜਿਹੜਾ ਹੈਗਾ ਹਾਰਮੋਨ ਚੇਂਜਸ ਦਾ ਇਫੈਕਟ ਪੈਂਦਾ। ਸੋ ਆਪਣਾ ਖਿਆਲ ਅਸੀਂ ਕਿਵੇਂ ਰੱਖ ਸਕਦੇ ਹਾਂ? ਇਹਦੇ ਵਿੱਚ ਸਾਨੂੰ ਕੁਝ ਕੁ ਮੋਟੀਆਂ-ਮੋਟੀਆਂ ਗੱਲਾਂ ਜਿਹਦੇ ਦਾ ਖਿਆਲ ਰੱਖਣਾ ਪੈਣਾ, ਜਿਹੜੀਆਂ ਕਿ ਸਾਡੇ ਸਾਨੂੰ ਆਪਣੇ ਆਪ ਲਈ ਟਾਈਮ ਕੱਢਣਾ ਪੈਣਾ ਇਹ ਕਿ ਮੈਂ ਆਪਣੇ ਆਪ ਲਈ ਇਹ ਕੰਮ ਕਰਨਾ ਹੀ ਕਰਨਾ ਹੈ। ਸੋ ਇਹਦੇ ਦ੍ਰਿੜ ਨਿਸ਼ਚਾ ਕਰਨਾ ਪੈਣਾ ਹੈ। ਸਭ ਤੋਂ ਪਹਿਲਾਂ ਕਿ ਅੱਠ ਘੰਟੇ ਦੀ ਸਲੀਪ ਅਤੇ ਬਹੁਤ ਜ਼ਰੂਰੀ ਹੈ। ਜੇ ਅਸੀਂ ਨੀਂਦ ਪੂਰੀ ਕਰਾਂਗੀਆਂ ਤਾਂ ਸਾਡਾ ਜਿਹੜਾ ਦਿਮਾਗ ਪ੍ਰੋਪਰ ਰੈਸਟ ਵਿੱਚ ਆਏਗਾ, ਔਰ ਰੈਸਟ ਹੋਏਗੀ ਪੂਰੀ ਤਾਂ ਸਾਡੀ ਬ੍ਰੇਨ ਪ੍ਰੋਬਲਮ ਸਾਨੂੰ ਨਹੀਂ ਹੋਣਗੀਆਂ। ਸਾਡੀ ਬਾਡੀ ਦੇ ਵਿੱਚ ਪ੍ਰੋਪਰ ਅਮਾਊਂਟ ਵਿੱਚ ਜਿਹੜਾ ਇਨਸੁਲਿਨ ਹੈ ਉਹ ਪ੍ਰੋਡਿਊਸ ਹੁੰਦਾ ਰਹੇਗਾ ਔਰ ਅਸੀਂ ਡਾਇਬਟੀਜ਼ ਤੋਂ ਵੀ ਬਚੀਆਂ ਰਵਾਂਗੀਆਂ ਅਤੇ ਸਾਡੇ ਸਾਨੂੰ ਜਿਹੜੀ ਸਾਡੀ ਹਾਰਮੋਨ ਹੈਲਥ ਵੀ ਵਧੀਆ ਰਹੇਗੀ।
ਫਿਰ ਅੱਠ ਘੰਟੇ ਦੀ ਸਲੀਪ ਸਾਨੂੰ ਲੈਣੀ ਬਹੁਤ ਜ਼ਰੂਰੀ ਹੈ। ਸੋ ਇਸ ਦੇ ਵਿੱਚ ਤੁਸੀਂ ਇੱਦਾਂ ਕਰ ਸਕਦੇ ਹੋ ਕਿ ਜੇ ਤੁਸੀਂ ਸਵੇਰੇ ਛੇ ਵਜੇ ਉੱਠਣਾ ਤਾਂ ਤੁਸੀਂ ਰਾਤ ਨੂੰ ਦਸ ਵਜੇ ਸੌਂ ਜਾਓ। ਇਸ ਤਰ੍ਹਾਂ ਅਸੀਂ ਆਪਣਾ ਆਪ ਨੂੰ, ਟਾਈਮ ਨੂੰ ਆਪਣੇ ਸੈੱਟ ਕਰ ਸਕਦੇ ਹਾਂ। ਅਤੇ ਉਸ ਤੋਂ ਅੱਗੇ ਜਿਹੜਾ ਹੈ ਪ੍ਰੋਪਰ ਡਾਈਟ, ਸਾਨੂੰ ਪ੍ਰੋਪਰ ਡਾਈਟ ਲੈਣੀ ਚਾਹੀਦੀ ਹੈ। ਜਿਹੜੀ ਗੁੱਡ ਡਾਈਟ ਹੈ ਉਹਦੇ ਵਿੱਚ ਪ੍ਰੋ ਰਾਈਟ ਅਮਾਊਂਟ ਵਿੱਚ protein, salad and complex carbohydrates ਸਾਨੂੰ ਲੈਣੇ ਚਾਹੀਦੇ ਨੇ। ਬਹੁਤਾ ਮਿੱਠਾ ਖਾਣ ਤੋਂ ਸਾਨੂੰ ਅਵੋ ਅਵੋਇਡ ਕਰਨਾ ਚਾਹੀਦਾ ਹੈ। ਬਹੁਤਾ ਲੂਣ ਨਹੀਂ ਖਾਣਾ ਚਾਹੀਦਾ, ਬਲੱਡ ਪ੍ਰੈਸ਼ਰ ਵਗੈਰਾ ਵਧਣ ਲੱਗ ਜਾਂਦਾ, ਜਾਂ ਹੋਰ ਵੈਸੇ ਵੀ ਸਾਲਟ ਬਹੁਤਾ ਚੰਗਾ ਨਹੀਂ, ਮਿੱਠਾ ਚੰਗਾ ਨਹੀਂ, ਡਾਇਬਟੀਜ਼ ਵਗੈਰਾ ਨੂੰ ਸੱਦਾ ਦੇਣ ਵਾਲੀ ਗੱਲ ਹੈ। ਅਤੇ ਇਹਦੇ ਵਿੱਚ ਸਾਨੂੰ ਬੈਲੈਂਸਡ ਅਮਾਊਂਟ ਦੇ ਵਿੱਚ ਇੱਕ ਹਾਫ ਪਲੇਟ ਸੈਲਡ ਦੀ, ਬਾਕੀ ਦੀ ਜਿਹੜੀ ਅੱਧੀ ਬਚੀ ਪਲੇਟ ਹੈ ਉਹਦੇ ਵਿੱਚ ਚੌਥਾ ਹਿੱਸਾ ਪਲੇਟ ਦਾ ਕਾਰਬੋਹਾਈਡਰੇਟਸ, ਉਹ ਵੀ ਕੰਪਲੈਕਸ ਕਾਰਬੋਹਾਈਡਰੇਟਸ, ਅਤੇ ਜਿਹੜਾ ਬਾਕੀ ਦਾ ਲੈਫਟ ਓਵਰ ਚੌਥਾ ਹਿੱਸਾ ਹੈ ਉਹਦੇ ਵਿੱਚ ਸਾਨੂੰ ਪ੍ਰੋਟੀਨ ਲੈਣਾ ਚਾਹੀਦਾ ਹੈ। ਜਿਹੜਾ ਘਿਓ ਹੈ ਅਤੇ ਜਾਂ ਜਿਹੜੀ ਮੱਖਣ ਹੈ ਜਾਂ ਓਇਲ ਕੁਸੀ ਕੁਛ ਤੁਸੀਂ ਯੂਜ਼ ਕਰਦੇ ਹੋ ਆਪਣੇ ਖਾਣ ਲਈ, ਸਬਜ਼ੀ 'ਚ ਪਾਉਣ ਲਈ, ਦਾਲ 'ਚ ਪਾਉਣ ਲਈ, ਉਹ ਤੁਸੀਂ ਸਿਰਫ ਇੱਕ ਚਮਚ ਹੀ ਪਾਉਣਾ ਹੈ, ਉਸ ਤੋਂ ਵੀ ਘੱਟ ਰੱਖ ਸਕਦੇ ਹੋ। ਅਤੇ ਇਹ ਤਿੰਨ ਟਾਈਮ ਮੀਲ ਜਿਹੜਾ ਹੈਗਾ, ਤਿੰਨ ਮੀਲ ਸਾਨੂੰ ਪ੍ਰੋਪਰ ਲੈਣੇ ਚਾਹੀਦੇ ਨੇ, ਬ੍ਰੈਕਫਾਸਟ, ਲੰਚ ਅਤੇ ਡਿਨਰ। ਤਿੰਨ ਮੀਲ ਰਾਈਟ ਟਾਈਮ 'ਤੇ ਰਾਈਟ ਅਮਾਊਂਟ ਵਿੱਚ ਸਾਨੂੰ ਲੈਣੇ ਚਾਹੀਦੇ ਨੇ ਅਤੇ ਸਕਿੱਪ ਨਹੀਂ ਕਰਨਾ, ਕੋਈ ਵੀ ਮੀਲ ਡਿਲੇ ਨਹੀਂ ਕਰਨਾ। ਔਰ ਇਸ ਦੇ ਵਿੱਚ ਵਿੱਚ ਜੇ ਸਾਨੂੰ ਤਿੰਨਾਂ ਮੀਲਸ ਦੇ ਵਿੱਚ ਵਿੱਚ ਸਾਡਾ ਸਨੈਕਿੰਗ ਕਰਨ ਨੂੰ ਦਿਲ ਕਰਦਾ ਏ ਤਾਂ ਭੁਜੀਆ ਵਗੈਰਾ, ਬਿਸਕਿਟ ਵਗੈਰਾ, ਮਠਿਆਈਆਂ, ਇਹਨਾਂ ਤੋਂ ਪਰਹੇਜ਼ ਕਰੋ। ਹੋ ਸਕੇ ਤਾਂ ਫਰੂਟ ਖਾਓ, ਪੂਰਾ ਫਰੂਟ ਖਾਓ। ਜੇ ਕੋਈ ਐਪਲ ਖਾਣਾ ਤਾਂ ਵੀ ਪੂਰਾ, ਬਨਾਨਾ ਖਾ ਲਓ ਪੂਰਾ, ਹੋਰ ਕੋਈ ਕੋਈ ਵੀ ਫਰੂਟ ਹੈ, ਕੀਵੀ ਖਾਣੀ ਹੈ ਤਾਂ ਦੋ ਕੀਵੀ। ਇਸ ਤਰ੍ਹਾਂ ਨਾਲ ਵਿੱਚ ਵਿੱਚ ਦੀ ਜੋ ਸਨੈਕਿੰਗ ਕਰਨੀ ਆ ਉਹ ਪੂਰੇ ਫਰੂਟ ਤੁਸੀਂ ਲੈ ਸਕਦੇ ਹੋ ਪ੍ਰੋਪਰ ਅਮਾਊਂਟ ਵਿੱਚ। ਜੇ ਬਨਾਨਾ ਖਾਣਾ ਇੱਕ ਖਾਓ, ਐਪਲ ਖਾਣਾ ਇੱਕ ਖਾ ਲਓ, ਛੋਟੇ ਫਰੂਟ ਦੋ ਖਾ ਸਕਦੇ ਹੋ। ਇਸ ਤਰ੍ਹਾਂ ਨਾਲ ਇਹ ਤੁਸੀਂ ਆਪਣੀ ਡਾਈਟ ਦਾ ਖਿਆਲ ਰੱਖ ਸਕਦੇ ਹੋ। ਅਤੇ ਪ੍ਰੋਪਰ ਅਮਾਊਂਟ ਵਿੱਚ ਬੈਲੈਂਸਡ ਪਲੇਟ ਡਾਈਟ ਲੈਣ ਨਾਲ ਸਾਡੀ ਮਸਲ ਹੈਲਥ, ਸਾਡੀ ਬੋਨ ਹੈਲਥ, ਸਾਡੀ ਮੈਂਟਲ ਹੈਲਥ ਠੀਕ ਰਹੇਗੀ, ਫਿਜ਼ੀਕਲ ਹੈਲਥ ਵੀ ਸਾਡੀ ਠੀਕ ਰਹੇਗੀ। ਉਸ ਤੋਂ ਅੱਗੇ ਆ ਜਾਂਦੀ ਹੈ ਜੀ ਐਕਸਰਸਾਈਜ਼। ਹੁਣ ਸਾਨੂੰ ਆਪਣੀ ਸਿਹਤ ਦਾ ਬਹੁਤ ਖਿਆਲ ਰੱਖਣਾ ਚਾਹੀਦਾ ਚਾਲੀ ਦੇ ਬਾਅਦ, ਅਤੇ ਐਕਸਰਸਾਈਜ਼ ਬਹੁਤ ਜ਼ਰੂਰੀ ਹੋ ਜਾਂਦੀ ਹੈ। ਚਾਲੀ ਮਿੰਟ ਦੀ ਜਿਹੜੀ ਵੋਕ ਹੈ ਘੱਟੋ ਘੱਟ ਸਾਨੂੰ ਰੋਜ਼ ਕਰਨੀ ਚਾਹੀਦੀ ਹੈ।
ਜੇ ਅਸੀਂ ਚਾਲੀ ਮਿੰਟ ਦੀ ਵਾਕ ਕਰਾਂਗੀਆਂ, ਸਾਡੀਆਂ ਲੈਗਸ ਸਟਰੋਂਗ ਰਹਿਣਗੀਆਂ ਅਤੇ ਸਾਡੀ ਓਵਰਆਲ ਜਿਹੜੀ ਹੈਲਥ ਹੈ ਉਹ ਵੀ ਸਟਰੋਂਗ ਰਹੇਗੀ। ਜੇ ਬਾਹਰ ਨਿਕਲਾਂਗੀਆਂ, ਸਾਨੂੰ ਫਰੈਸ਼ ਏਅਰ ਮਿਲੇਗੀ। ਸੋ ਵਾਕ ਜਿਹੜੀ ਹੈਗੀ ਆ, ਇਹ ਵੈਰੀ ਗੁੱਡ ਐਕਸਰਸਾਈਜ਼ ਹੈ ਔਰ ਤਿੰਨ ਦਿਨ ਘੱਟੋ ਘੱਟ ਜਾਂ ਚਾਰ ਦਿਨ ਤੁਸੀਂ ਅਫੋਰਡ ਕਰ ਸਕਦੇ ਹੋ ਤਾਂ ਪ੍ਰੋਪਰ ਐਕਸਰਸਾਈਜ਼ ਜਿਹੜੀ ਵਾਕ ਤੋਂ ਐਕਸਟਰਾ ਕਰਨੀ ਹੈ। ਤੁਸੀਂ ਪੰਦਰਾਂ ਕੁ ਮਿੰਟ ਅਫੋਰਡ ਕਰ ਸਕਦੇ ਹੋ ਤਾਂ ਸਟਾਰਟ ਕਰ ਲਓ ਪੰਦਰਾਂ ਕੁ ਮਿੰਟ ਤੋਂ। ਤੁਸੀਂ ਕੋਈ ਵੀ ਐਕਸ ਇੱਦਾਂ ਦੀ ਐਕਸਰਸਾਈਜ਼ ਲੈਗਸ ਦੀ, ਆਰਮਸ ਦੀ, ਹੋਲ ਬਾਡੀ ਦੀ, ਜਿਹਦੇ ਨਾਲ ਤੁਹਾਡੇ ਜਿਹੜੇ ਮਸਲ ਹੈ ਉਹ ਸਟਰੋਂਗ ਹੋਣ, ਤਾਂ ਕਿ ਕਿਉਂਕਿ ਜਦੋਂ perimenopause ਜਾਂ menopause ਹੁਣ ਸਟਾਰਟ ਹੁੰਦਾ ਤਾਂ ਮਸਲ ਵੀ ਸਾਡੇ ਲੂਜ਼ ਹੋਣੇ ਸ਼ੁਰੂ ਹੋ ਜਾਂਦੇ ਆ। ਸੋ ਮਸਲਸ ਨੂੰ ਸਟਰੋਂਗ ਰੱਖਣ ਲਈ ਸਾਨੂੰ ਐਕਸਰਸਾਈਜ਼ ਕਰਨੀ ਬਹੁਤ ਜ਼ਰੂਰੀ ਹੈ। ਪੰਦਰਾਂ ਮਿੰਟ ਤੋਂ ਸਟਾਰਟ ਕਰ ਲਓ, ਹੌਲੀ ਹੌਲੀ ਵਧਾ ਲਿਓ ਜਿੰਨਾ ਕੁ ਟਾਈਮ ਤੁਸੀਂ ਅਫੋਰਡ ਕਰ ਸਕਦੇ ਹੋ। ਵਾਕ ਹੋ ਗਈ ਐਵਰੀ ਡੇ, ਐਵਰੀ ਡੇ ਨਹੀਂ ਤਾਂ at least five days a week walk, then three days a week ਵੱਧ ਵੱਧ ਕਰ ਸਕਦੇ ਹੋ ਤੋਂ ਵੱਧ ਐਕਸਰਸਾਈਜ਼, ਘੱਟੋ ਘੱਟ ਪੰਦਰਾਂ ਪੰਦਰਾਂ ਮਿੰਟ ਦੀ ਐਕਸਰਸਾਈਜ਼ ਕਰ ਲਓ। ਇੰਨਾ ਕੁ ਟਾਈਮ ਸਾਨੂੰ ਆਪਣੇ ਆਪ ਲਈ ਕੱਢਣਾ ਬਹੁਤ ਜ਼ਰੂਰੀ ਹੈ। ਪ੍ਰੋਪਰ ਰੈਸਟ ਹੋ ਗਈ, ਨੀਂਦ, ਡਾਈਟ, ਐਕਸਰਸਾਈਜ਼ ਅਤੇ ਆਪਣੇ ਆਪ ਨਾਲ ਬੈਠੋ, ਟਾਈਮ ਦਿਓ ਆਪਣੇ ਆਪ ਨੂੰ, ਅੰਡਰਸਟੈਂਡ ਕਰੋ। ਇਸ ਇੱਥੇ ਕੁ ਜੇ ਆ ਕੇ ਜਿਹੜਾ ਹੈ ਹੋਰਮੋਨਸ ਬਹੁਤ ਡਿਸਟਰਬ ਕਰਦੇ ਆ, ਉਦੋਂ ਆਪਣੇ ਆਪ ਨੂੰ ਅੰਡਰਸਟੈਂਡ ਕਰਨਾ ਬਹੁਤ ਹੀ ਜ਼ਰੂਰੀ ਹੈ। ਅਤੇ ਮਾਈਂਡ ਅਤੇ ਮੈਂਟਲ ਹੈਲਥ ਲਈ ਵੀ ਅਸੀਂ ਕੁਛ ਕਰਨਾ ਹੈ ਜ਼ਰੂਰ, ਬਹੁਤ ਜ਼ਰੂਰੀ ਉਹ ਵੀ। ਤੁਸੀਂ ਮੈਡੀਟੇਸ਼ਨ ਵੀ ਸਟਾਰਟ ਕਰੋ। ਸਾਰਾ ਦਿਨ ਭਾਵੇਂ ਸਾਡੇ ਕੰਮ ਕ ਦੇ ਦੌਰਾਨ ਨਹੀਂ ਟਾਈਮ ਲੱਗਦਾ ਮੈਡੀਟੇਸ਼ਨ ਦਾ, ਪਰ ਸਾਨੂੰ ਜ਼ ਜ਼ਰੂਰ ਕਰਨੀ ਚਾਹੀਦੀ ਹੈ। ਵੈਸੇ ਤਾਂ ਕੰਮ ਨੂੰ ਹੀ ਧਿਆਨ ਨਾਲ ਕਰੀਏ ਤਾਂ ਮੈਡੀਟੇਸ਼ਨ ਹੈ, ਪਰ ਜੇ ਅਸੀਂ ਦੋ ਮਿੰਟ ਆਪਣੇ ਲਈ ਮੈਡੀਟੇਸ਼ਨ ਦੇ ਕੱਢ ਲਾਂਗੇ ਤਾਂ ਬਹੁਤ ਵਧੀਆ ਰਹਾਂਗੇ, ਕਿਉਂਕਿ ਜੇ ਅਸੀਂ ਜ਼ਿਆਦਾ ਟਾਈਮ ਨਹੀਂ ਕੱਢ ਸਕਦੀਆਂ ਤਾਂ ਘੱਟੋ ਘੱਟ ਸਟਾਰਟਿੰਗ ਪੁਆਇੰਟ is ਦੋ ਮਿੰਟ। ਸੋ ਦੋ ਮਿੰਟ ਤੋਂ ਸ਼ੁਰੂ ਕਰ ਲਓ ਆਪਣੇ ਆਪ ਨਾਲ ਬੈਠਣਾ। ਦੋ ਮਿੰਟ ਤੋਂ ਅੱਗੇ ਤਿੰਨ ਕਰ ਲਓ, ਚਾਰ ਕਰ ਲਓ, ਹੌਲੀ ਹੌਲੀ ਵਧਾਉਂਦੀਆਂ ਜਾਓ, ਦਸ ਮਿੰਟ ਕਰ ਲਓ, ਪੰਦਰਾਂ ਕਰ ਲਓ, ਪਰ ਦੋ ਮਿੰਟ ਤਾਂ ਬਹੁਤ ਹੀ ਜ਼ਰੂਰੀ ਹੈ। ਇੰਨੇ ਦੇ ਨਾਲ ਹੀ ਥੋੜ੍ਹਾ ਜਿਹਾ ਮਾਇੰਡ ਕਾਮ ਹੋ ਜਾਂਦਾ ਅਤੇ ਸਾਡੀ ਜਿਹੜੀ ਇਹਦੇ ਨਾਲ ਹੋਰਮੋਨਸ ਬੈਲੈਂਸ ਹੋਣ ਵਿੱਚ ਵੀ ਸਾਡੀ ਹੈਲਪ ਹੁੰਦੀ ਹੈ ਔਰ ਮੈਡੀਟੇਸ਼ਨ ਦੇ ਨਾਲ ਸਾਡਾ ਬਲੱਡ ਪ੍ਰੈਸ਼ਰ ਵੀ ਸਹੀ ਰਹਿੰਦਾ।
ਹੋਰ ਵੀ ਸਾਡੀਆਂ ਬਹੁਤ ਸਾਰੀਆਂ ਜਿਹੜੀਆਂ ਪ੍ਰੋਬਲਮਸ ਹੈ, ਕੋਈ ਵੀ ਪ੍ਰੋਬਲਮ ਹੈ, ਪਹਿਲਾਂ ਮਾਈਂਡ ਵਿੱਚ ਆਉਂਦੀ ਹੈ, ਫਿਰ ਬਾਡੀ ਵਿੱਚ ਆਉਂਦੀ ਹੈ। ਸੋ ਜੇ ਅਸੀਂ ਆਪਣਾ ਮਾਈਂਡ ਸੈੱਟ ਰੱਖਾਂਗੇ, ਕਾਮ ਰੱਖਾਂਗੇ, ਤਾਂ ਅਸੀਂ ਬਹੁਤ ਸਾਰੀਆਂ ਬਿਮਾਰੀਆਂ ਤੋਂ ਬਚੀਆਂ ਰਹਾਂਗੀਆਂ। ਸੋ ਇਹ ਹੋ ਗਈਆਂ ਜੀ ਚਾਰ ਚੀਜ਼ਾਂ ਜਿਹੜੀਆਂ ਦਾ ਅਸੀਂ ਧਿਆਨ ਰੱਖ ਸਕਦੇ ਹਾਂ। ਬਹੁਤ ਹੋਰ ਵੀ ਸਾਰੀਆਂ ਨਿੱਕੀਆਂ ਨਿੱਕੀਆਂ ਗੱਲਾਂ ਨੇ ਜਿਨ੍ਹਾਂ ਦਾ ਆਪਾਂ ਕਦੀ ਫੇਰ ਆਉਣ ਵਾਲੀਆਂ ਵੀਡੀਓਜ਼ ਵਿੱਚ ਜ਼ਿਕਰ ਕਰਾਂਗੇ। ਨੀਂਦ ਤੇ ਡਾਈਟ, ਐਕਸਰਸਾਈਜ਼, ਮੈਡੀਟੇਸ਼ਨ, ਇਹਨਾਂ ਦਾ ਤੁਸੀਂ ਖਿਆਲ ਰੱਖਣਾ। ਇਹਨਾਂ ਚਾਰ ਚੀਜ਼ਾਂ ਲਈ ਆਪਣੇ ਆਪ ਨੂੰ ਟਾਈਮ ਦੇਣਾ ਹੀ ਦੇਣਾ। ਤੇ ਬਾਕੀ ਅੱਗੇ ਇਹਨਾਂ ਦੇ ਅੱਗੇ ਆਪੇ ਨੀ ਡੀਟੇਲ ਦੇ ਵਿੱਚ ਜਿਹੜੀ ਹੈ ਗੱਲ ਮੈਂ ਆਉਣ ਵਾਲੀਆਂ ਵੀਡੀਓਜ਼ ਦੇ ਵਿੱਚ ਕਰੂੰਗੀ ਕਿ ਕਿਹੜੀ ਕਿਹੜੀ ਡਾਈਟ ਤੁਸੀਂ ਕਿਵੇਂ ਕਿਵੇਂ ਲੈ ਸਕਦੇ ਹੋ ਤੇ ਕਿੱਦਾਂ ਕਿਹੜੀ ਕਿਹੜੀ ਐਕਸਰਸਾਈਜ਼ ਤੁਸੀਂ ਕਰ ਸਕਦੇ ਹੋ। ਨੀਂਦ ਨਹੀਂ ਆਉਂਦੀ ਤਾਂ ਉਹਦੇ ਕੀ ਰੀਜ਼ਨ ਹੈ, ਕਿਉਂਕਿ ਜਦੋਂ ਤੁਸੀਂ ਇਸ ਏਜ ਦੇ ਵਿੱਚ ਪਹੁੰਚ ਜਾਂਦੇ ਹੋ ਤਾਂ ਥੋੜ੍ਹੀ ਥੋੜ੍ਹੀ ਨੀਂਦ ਡਿਸਟਰਬ ਹੋਣੀ ਸ਼ੁਰੂ ਹੋ ਜਾਂਦੀ ਹੈ, ਉਹ ਵੀ ਹਾਰਮੋਨ ਚੇਂਜਸ ਕਰਕੇ। ਤਾਂ ਉਹ ਕਿਉਂ ਹੁੰਦੀ ਹੈ ਔਰ ਉਹਨੂੰ ਤੁਸੀਂ ਕਿਵੇਂ ਟੈਕਲ ਕਰ ਸਕਦੇ ਹੋ, ਸੋ ਇਹਦੇ ਬਾਰੇ ਆਉਣ ਵਾਲੀਆਂ ਵੀਡੀਓਜ਼ ਦੇ ਵਿੱਚ ਗੱਲਬਾਤ ਕਰਾਂਗੇ। ਤੇ ਤਦ ਤੱਕ ਲਈ ਦਿਓ ਇਜਾਜ਼ਤ। ਸੋ ਮਿਲਦੇ ਹਾਂ ਆਉਣ ਵਾਲੀਆਂ ਵੀਡੀਓਜ਼ ਵਿੱਚ। ਤੁਹਾਡਾ ਬਹੁਤ ਬਹੁਤ ਧੰਨਵਾਦ।